ਇਸ ਹਫ਼ਤੇ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ B C P N P ਅਤੇ ਮੈਨੀਟੋਬਾ ਨਾਮਜ਼ਦ ਪ੍ਰੋਗਰਾਮ ਯਾਨੀ M P N P ਨੇ ਇਮੀਗ੍ਰੇਸ਼ਨ ਡਰਾ ਆਯੋਜਿਤ ਕੀਤੇ। ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਯਾਨੀ A A I P ਨੇ ਉਹਨਾਂ ਦੀਆਂ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਸਟਰੀਮਾਂ ਤੇ ਪ੍ਰੋਸੈਸਿੰਗ ਅਪਡੇਟ ਪ੍ਰਦਾਨ ਕੀਤੇ ਹਨ। ਵੱਖਰੇ ਡਰਾ ਵਿੱਚ ਬ੍ਰਿਟਿਸ਼ ਕੋਲੰਬੀਆ ਤੇ ਮੈਨੀਟੋਬਾ ਨੇ ਉਮੀਦਵਾਰਾਂ ਨੂੰ ਉਹਨਾਂ ਦੇ ਪੇਸ਼ੇਵਰ ਅਨੁਭਵ, ਸਿੱਖਿਆ ਅਤੇ ਵਿਸ਼ੇਸ਼ ਰਣਨੀਤਿਕ ਭਰਤੀ ਪਹਿਲਕਦਮੀਆਂ ਵਿੱਚ ਸ਼ਾਮਲ ਕਰਨ ਦੀ ਆਧਾਰ ਸੱਦਾ ਦਿੱਤਾ। ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ B C P N P ਨੇ ਦੋ ਅਕਤੂਬਰ ਨੂੰ ਪ੍ਰਾਂਤ ਲਈ ਇਮੀਗ੍ਰੇਸ਼ਨ ਉਮੀਦਵਾਰਾਂ ਲਈ ਦੋ ਡਰਾ ਰੱਖੇ, ਇੱਕ ਆਮ ਡਰਾ ਅਤੇ ਦੂਜਾ ਮੰਗ ਸੈਕਟਰ ਵਿੱਚ ਡਰਾ ਰਿਹਾ। ਆਮ ਡਰਾ ਵਿੱਚ B C P N P ਨੇ ਕਈ ਇਮੀਗ੍ਰੇਸ਼ਨ ਸਟਰੀਮਾਂ ਰਾਹੀਂ ਅੱਸੀ ਤੋਂ ਵੱਧ ਉਮੀਦਵਾਰਾਂ ਨੂੰ ਸੱਦਾ ਦਿੱਤਾ। ਇੱਥੇ ਆਮ ਡਰਾ ਲਈ ਸਟਰੀਮ ਦੇ ਘੱਟ ਸਕੋਰ ਇਸ ਤਰ੍ਹਾਂ ਹਨ, ਜਿਸ ਵਿੱਚ ਹੁਨਰਮੰਦ ਵਰਕਰ ਲਈ ਇੱਕ ਸੌ ਅਠਾਈ ਕੱਟ ਆਫ ਸਕੋਰ ਰਿਹਾ ਸੀ, ਅੰਤਰਰਾਸ਼ਟਰੀ ਗ੍ਰੈਜੂਏਟ ਲਈ ਇੱਕ ਸੌ ਅਠਾਈ ਦਾਖਲਾ ਪੱਧਰ ਅਤੇ ਅਰਧ ਹੁਨਰਮੰਦ ਲਈ ਇੱਕ ਸੌ ਦਸ ਸੀ। ਦੂਜੇ ਪਾਸੇ B C ਨੇ ਬ੍ਰਿਟਿਸ਼ ਕੋਲੰਬੀਆ ਲੇਬਰ ਮਾਰਕੀਟ ਦੇ ਇਨ ਡਿਮਾਂਡ ਸੈਕਟਰ ਵਿੱਚ ਪੇਸ਼ੇਵਰ ਅਨੁਭਵ ਵਾਲੇ ਉਮੀਦਵਾਰਾਂ ਨੂੰ ਸੱਦਾ ਦਿੱਤਾ, ਜਿਸ ਵਿੱਚ ਬਾਲ ਸੰਭਾਲ ਵਿੱਚ ਪੈਂਤੀ, ਉਸਾਰੀ ਲਈ ਤੇਈ, ਸਿਹਤ ਸੰਭਾਲ ਲਈ ਅਠਾਈ ਅਤੇ ਵੈਟਰਨਰੀ ਕੇਅਰ ਲਈ ਪੰਜ। ਇਸ ਦੇ ਲਈ ਮੈਨੀਟੋਬਾ ਦੀ ਗੱਲ ਕਰੀਏ ਤਾਂ M P N P ਨੇ ਇਮੀਗ੍ਰੇਸ਼ਨ ਉਮੀਦਵਾਰਾਂ ਲਈ ਦੋ ਡਰਾ ਕੱਢੇ। M P N P ਨੇ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਦੇ ਤਹਿਤ ਪਹਿਲਾ ਡਰਾ ਕੱਢਿਆ ਤੇ ਅਪਲਾਈ ਕਰਨ ਲਈ ਸਲਾਹ ਦੇ ਦੋ ਸੌ ਉਣਹੱਤਰ ਕੀਤੇ। ਦੂਜੇ ਡਰਾ ਵਿੱਚ ਸਕਿਲਡ ਵਰਕ ਓਵਰਸੀਜ਼ ਸਟਰੀਮ ਲਈ M P N P ਨੇ ਉਹਨਾਂ ਉਮੀਦਵਾਰਾਂ ਨੂੰ ਲਾਗੂ ਕਰਨ ਲਈ ਸਲਾਹ ਦੇ ਉਨਾਸੀ ਪੱਤਰ ਜਾਰੀ ਕੀਤੇ, ਜਿਨ੍ਹਾਂ ਨੂੰ ਰਣਨੀਤਿਕ ਭਰਤੀ ਪਹਿਲਕਦਮੀ ਦੇ ਤਹਿਤ ਸੱਦਾ ਦਿੱਤਾ ਗਿਆ ਸੀ। ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ ਪੰਜ ਸੌ ਬਿਆਸੀ ਦੇ ਸਕੋਰ ਦੀ ਲੋੜ ਹੁੰਦੀ ਹੈ। ਦੋਨਾਂ ਡਰਾ ਦੇ ਤਹਿਤ ਬੁਲਾਏ ਗਏ ਕੁੱਲ ਤਿੰਨ ਸੌ ਅੜਤਾਲੀ ਉਮੀਦਵਾਰਾਂ ਵਿੱਚੋਂ ਛਪੰਜਾ ਨੇ ਇੱਕ ਵੈਧ express entry ਪ੍ਰੋਫਾਈਲ ਅਤੇ ਨੌਕਰੀ ਲੱਭਣ ਵਾਲੇ ਪ੍ਰਮਾਣਿਤ ਕੋਡ ਦਾ ਐਲਾਨ ਕੀਤਾ। ਇਸ ਦੇ ਨਾਲ ਅਲਬਰਟਾ ਦੀ ਗੱਲ ਕੀਤੀ ਜਾਵੇ ਤਾਂ A A I P ਨੇ ਇਸ ਹਫ਼ਤੇ ਪ੍ਰੋਸੈਸਿੰਗ ਅਪਡੇਟ ਪ੍ਰਕਾਸ਼ਿਤ ਕੀਤੇ ਹਨ। ਇਹ ਅਪਡੇਟ ਰਿਪੋਰਟ ਕਰਦੇ ਹਨ ਕਿ ਕਿੰਨੀਆਂ ਨਾਮਜ਼ਦਗੀਆਂ ਜਾਰੀ ਕੀਤੀਆਂ ਗਈਆਂ ਅਤੇ ਉਹਨਾਂ ਦੀ ਕਿੰਨੀ ਸੂਬਾਈ ਵੰਡ ਨੂੰ ਭਰਨ ਦੀ ਲੋੜ ਹੈ ਅਤੇ ਹਰੇਕ ਸਟਰੀਮ ਲਈ ਪ੍ਰਕਿਰਿਆ ਦੀ ਮੌਜੂਦਾ ਸਥਿਤੀ। ਇਹਨਾਂ ਦਾ ਵੇਰਵਾ ਹੇਠਾਂ ਇਸ ਤਰ੍ਹਾਂ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਉਮੀਦਵਾਰਾਂ ਲਈ ਜਿਨ੍ਹਾਂ ਦੇ ਵਰਕ ਪਰਮਿਟ ਦੀ ਮਿਆਦ ਦੋ ਹਜ਼ਾਰ ਚੌਵੀ ਵਿੱਚ ਖਤਮ ਹੋ ਰਹੀ ਹੈ, A A I P ਇਹਨਾਂ ਅਰਜ਼ੀਆਂ ਦਾ ਮੁਲਾਂਕਣ ਕਰ ਰਿਹਾ ਹੈ। ਸੰਭਾਵੀ ਸੂਬਾਈ ਨਾਮਜ਼ਦ ਪ੍ਰੋਗਰਾਮ ਉਮੀਦਵਾਰ ਲਈ ਵਰਕ ਪਰਮਿਟ ਦੀ ਸਹੂਲਤ ਲਈ ਅਸਥਾਈ ਜਨਤਕ ਨੀਤੀ ਦੇ ਆਧਾਰ ਤੇ ਇਹ ਨਿਰਧਾਰਤ ਕਰਨ ਲਈ ਕਿ ਉਮੀਦਵਾਰਾਂ ਨੂੰ ਕਿਸੇ ਦੇ ਸਮਰਥਨ ਵਿੱਚ ਇੱਕ ਪੱਤਰ ਜਾਰੀ ਕੀਤਾ ਜਾ ਸਕਦਾ ਹੈ। Work permit extension.